ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਫਿਰੋਜ਼ਪੁਰ ਵਾਸਤੇ ਅੱਜ ਜਿਹੜਾ ਹੈ ਵੀ ਲਾਈਟ ਐਂਡ ਸਾਊਂਡ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਜਿਹਦਾ ਮਤਲਬ ਇਹ ਦੱਸਿਆ ਜਾ ਰਿਹਾ ਵੀ ਜਿਹੜੇ ਲੋਕਾਂ ਨੂੰ ਇਹ ਗੁਰੂ ਸਾਹਿਬ ਦੀ ਜਿਹੜੀ ਸ਼ਹੀਦੀ ਦੇ ਅਹ, ਸ਼ਹੀਦ- ਸ਼ਹਾਦਤ ਹੋਈ ਸੀ, ਉਹਦੇ ਬਾਰੇ ਜਾਣੂ ਕਰਾਇਆ ਜਾਏਗਾ। ਵੀ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਵੱਡੀ ਤਾਦਾਦ ਵਿੱਚ ਜਿਹੜੇ ਲੋਕ ਹੈ ਇੱਥੇ ਸ਼ਾਮਲ ਹੋਏ ਆ। ਸਕੂਲ ਦੇ ਬੱਚੇ ਵੀ ਜਿਹੜੇ ਕਾਫੀ ਆਏ ਨੇ, ਜਿਹੜੇ ਲੀਡਰ ਸਾਹਿਬਾਨ ਵੀ ਇੱਥੇ ਪਹੁੰਚੇ ਤੇ ਪ੍ਰਸ਼ਾਸਨਿਕ ਅਮਲਾ ਵੀ ਪੂਰੀ ਤਰ੍ਹਾਂ ਜਿਹੜਾ ਇੱਥੇ ਜਿਹੜਾ ਉਹ ਦਿਖਾਈ ਦੇ ਰਿਹਾ। ਵੀ ਕਾਫੀ ਜਿਹੜੇ ਵਧੀਆ ਜਿਹੜੀਆਂ ਨੇ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ, ਜਿਹੜੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਲਾਈਟ ਐਂਡ ਸਾਊਂਡ ਜਿਹੜਾ ਸਿਸਟਮ ਪੰਜਾਬ ਸਰਕਾਰ ਦਾ ਉਪਰਾਲਾ ਜਿਹੜਾ ਉਹ ਦੇਖਣ ਨੂੰ ਮਿਲਿਆ ਪਿਆ, ਜੋ ਵਧੀਆ ਜਿਹੜੇ ਲੋਕ ਜਿਹਦੀ ਸਰਾਹਨਾ ਕਰਦੇ ਹੋਏ ਵੀ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ, ਕਿਉਂਕਿ ਲੋਕਾਂ ਦਾ ਕਹਿਣਾ ਵੀ ਜਿਹੜੀ ਨੌਜਵਾਨ ਖਾਸ ਤੌਰ ਤੇ ਜਿਹੜੀ ਪੀੜ੍ਹੀ ਹੈਗੀ ਆ, ਉਹ ਗੁਰੂਆਂ ਦੀ ਸ਼ਹਾਦਤਾਂ ਜਿਹੜੀਆਂ ਹੈਗੀਆਂ ਉਸ ਬਾਰੇ ਜਾਣੂ ਨਹੀਂ ਹੁੰਦੀਆਂ ਤੇ ਗੁਰੂਆਂ ਦੀ ਸ਼ਹਾਦਤਾਂ ਤੋਂ ਤੋਂ ਮੈਂ ਕਹਿ ਸਕਦੇ ਜਾਣਕਾਰੀ ਜਿਹੜੀ ਆ ਉਹਦੇ ਤੋਂ ਦੂਰ ਹੁੰਦੀਆਂ ਜਾ ਰਹੀਆਂ ਨੇ, ਜਿਸ ਕਰਕੇ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਇਹ ਜਿਹੜੇ ਪ੍ਰੋਗਰਾਮ ਹੈ ਇਹ ਹੋਣੇ ਚਾਹੀਦੇ ਆ। ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਵੱਡੀ ਤਾਦਾਦ ਵਿੱਚ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਆ। ਵੀ ਜਿਹੜੇ ਲਾਈਟ ਐਂਡ ਸਾਊਂਡ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਸ਼ੋਅ ਕਰਾਇਆ ਜਾ ਰਿਹਾ, ਉਹ ਆਪਣੇ ਆਪ ਦੇ ਵਿੱਚ ਵੀ ਇੱਕ ਵੀ ਕਹਿ ਸਕਦੇ ਆ ਵੀ ਵਧੀਆ ਜਿਹੜਾ ਉਹ ਦਿਖ- ਦ੍ਰਿਸ਼ ਜਿਹੜਾ ਉਹ ਦਿਖਾਈ ਦੇ ਰਿਹਾ, ਕਿਉਂਕਿ ਇਸ ਦੇ ਨਾਲ ਜਿਹੜੀ ਗੁਰੂ ਸਾਹਿਬ ਦੀ ਜਿਹੜੀ ਇਹ ਸ਼ਹਾਦਤ ਹੈਗੀ ਆ ਉਸ ਬਾਰੇ ਜਿਹੜਾ ਸਾਰਿਆਂ ਨੂੰ ਜਿਹੜਾ ਜਾਣੂ ਕਰਾਇਆ ਜਾ ਰਿਹਾ, ਬੱਚਿਆਂ ਨੂੰ ਵੀ ਖਾਸ ਤੌਰ ਤੇ ਉਹ ਜਾਣੂ ਕ- ਕਰਾਇਆ ਜਾ ਰਿਹਾ ਤਾਂ ਜੋ ਪਤਾ ਚੱਲ ਸਕੇ ਵੀ ਜਿਹੜੇ ਇਹ ਗੁਰੂ ਤੇਗ ਬਹਾਦਰ ਨੇ ਜਿਹੜੀ ਸ਼ਹਾਦਤ ਦਿੱਤੀ ਸੀ, ਇਹ ਸਮਰਪਿਤ ਜਿਹੜਾ ਇਹ ਪ੍ਰੋਗਰਾਮ ਹੈ ਇਹ ਜਿਹੜਾ ਕਰਵਾਇਆ ਜਾ ਰਿਹਾ। ਖਾਸ ਖਾਸ ਤੌਰ ਤੇ ਇਹ ਤਸਵੀਰਾਂ ਜਿਹੜੀਆਂ ਇਹ ਨਿਕਲ ਕੇ ਸਾਹਮਣੇ ਆ ਰਹੀਆਂ, ਜਿਹਦੇ ਵਿੱਚ ਕਾਫੀ ਜਿਹੜੇ ਫਿਰੋਜ਼ਪੁਰ ਸ਼ਹਿਰ ਦੇ ਜਿਹੜੇ ਲੋਕ ਆ ਉਹ ਕਾਫੀ ਇੱਥੇ ਵੱਡੀ ਤਾਦਾਦ ਵਿੱਚ ਪਹੁੰਚੇ ਹੋਏ ਆ। ਪ੍ਰਸ਼ਾਸਨਿਕ ਅਮਲਾ ਵੀ ਕਿਹਾ ਜਾ ਸਕਦਾ, ਲੀਡਰ ਸਾਹਿਬਾਨ ਵੀ ਕਹੇ ਜਾ ਸਕਦੇ ਆ ਤੇ ਖਾਸ ਤੌਰ ਤੇ ਸਕੂਲੀ ਬੱਚੇ ਵੀ ਇਹਦੇ ਵਿੱਚ ਆਏ ਨੇ। ਖੁੱਲੀ ਸਕੂਲੀ ਬੱਚਿਆਂ ਦੇ ਨਾਲ ਨਾਲ ਜਿਹੜੇ ਪੇਰੈਂਟਸ ਵੀ ਜਿਹੜੇ ਆ ਉਹ ਇਹਦੇ ਜਿਹੜੇ ਇੱਥੇ ਜਿਹੜੇ ਪਹੁੰਚੇ ਆ ਤਾਂ ਜੋ ਇਸ ਪ੍ਰੋਗਰਾਮ ਦੀ ਜਿਹੜੀ ਆ ਉਹ ਖੂਬਸੂ- ਖੂਬਸੂਰਤੀ ਨੂੰ ਜਿਹੜਾ ਹੋਰ ਵੀ ਜਿਹੜਾ ਉਹ ਵਧਾਇਆ ਜਾ ਸਕੇ, ਕਿਉਂਕਿ ਇਸ ਪ੍ਰੋਗਰਾਮ ਦਾ ਹੀ ਮਹੱਤਵ ਇਹ ਆ ਵੀ ਗੁਰੂ ਦੀ ਜਿਹੜੀ ਸ਼ਹਾਦਤ ਹੋਈ ਆ ਗੁਰੂ ਤੇਗ ਬਹਾਦਰ ਜੀ ਦੀ, ਉਹਦੇ ਬਾਰੇ ਜਿਹੜੀ ਆ ਅਮ, ਜ- ਲੋਕਾਂ ਨੂੰ ਜਿਹੜਾ ਜਾਣੂ ਕਰਾਉਣਾ, ਉਹ ਖਾਸ ਤੌਰ ਤੇ ਪੀੜ੍ਹੀ ਨੂੰ ਜਿਹੜੀ ਆ ਲੋ- ਗੁਰੂਆਂ ਦੀ ਸ਼ਹਾਦਤ ਨੂੰ ਜਿਹੜੀ ਆ ਭੁੱਲਦੀ ਜਾ ਰਹੀ ਆ ਤੇ ਉਸ ਬਾਰੇ ਜਿਹੜਾ ਜਾਗਰੂਕ ਕਰੇ ਕੀਤਾ ਜਾ ਸਕੇ। ਖਾਸ ਤੌਰ ਤੇ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਆ ਉਹਨੂੰ ਇਸ ਜਿਹੜੀ ਆ ਗੁਰੂਆਂ ਦੇ ਜਿਹੜੇ ਅਮ, ਕਹਿ ਸਕਦੇ ਆ ਵੀ ਜਿਹੜੀ ਸ਼ਹਾਦਤਾਂ ਦਿੱਤੀਆਂ ਨੇ ਉਹਦੇ ਬਾਰੇ ਜਿਹੜਾ ਜਾਣੂ ਕਰਾਉਣ ਵਾਸਤੇ ਜਿਹੜੀ ਪ੍ਰੇਰਨਾ ਸਦਕਾ ਜਿਹੜੇ ਇਹ ਪ੍ਰੋਗਰਾਮ ਜਿਹੜਾ ਕਰਵਾਏ ਗਏ ਆ, ਜਿਹਦੀ ਸਾਰੇ ਲੋਕ ਜਿਹੜੀ ਆ ਉਹ ਤਾਰੀਫ ਕਰਦੇ ਹੋਏ ਵੀ ਦਿਖਾਈ ਦੇ ਰਹੇ ਆ ਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਆ ਉਹ ਇੱਥੇ ਪਹੁੰਚੇ ਹੋਏ ਦਿਖਾਈ ਦੇ ਰਹੇ। ਲੋਕਾਂ ਨਾਲ ਵੀ ਗੱਲਬਾਤ ਕਰ ਰਹੇ ਨੇ ਆ ਵੀ ਆਖਿਰ ਲੋਕ ਕੀ ਸੋਚਦੇ ਆ। ਭਾਜੀ, ਜਿਹੜਾ ਨਹੀਂ ਜਿਹੜਾ ਅੱਜ ਜਿਹੜਾ ਪ੍ਰੋਗਰਾਮ ਹੈਗਾ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਾਣਾ ਸੀ ਕਿਤੇ। ਬਹੁਤ ਅੱਛਾ ਪ੍ਰੋਗਰਾਮ, ਬਹੁਤ ਅੱਛਾ ਪ੍ਰੋਗਰਾਮ ਹੋ ਰਿਹਾ। ਸਕੂਲਸ ਵਿੱਚ ਵੀ ਚਾਹੀਦਾ ਹੈ, ਸਪੈਸੀਫਿਕ ਸਕੂਲਸ ਦੇ ਛੋਟੇ ਲੈਵਲ ਤੇ ਵੀ ਚਾਹੀਦਾ ਹੈ, ਉੱਥੇ ਵੀ ਕਰਵਾਇਆ ਹੈ ਪਰ ਅੱਛਾ ਪ੍ਰੋਗਰਾਮ।
ਇਹ ਕੀ ਮੈਸੇਜ ਕੀ ਦਿੰਦਾ ਜੀ?
ਸਰ, ਮੈਸੇਜ ਦਿੰਦਾ ਸਿੱਖ ਸਾਰੇ ਹਰੇਕ ਬੰਦੇ ਨੂੰ ਮਾਨਵਤਾ ਦੀ ਕੁਰਬਾਨੀ ਹੈ ਸਿੱਖ ਧਰਮ ਦੇ ਵਿੱਚ, ਉਹ ਨਜ਼ਰ ਆਉਂਦੀ ਹੈ। ਸ੍ਰਿਸ਼ਟੀ ਨੂੰ ਪੂਰਾ ਕੁਰਬਾਨੀ ਦਿੱਤੀ ਸੀ ਉਹਨਾਂ ਨੇ ਤੇ ਜਿਹੜਾ ਵੀ ਉਸ ਟਾਈਮ ਜ਼ੁਲਮ ਦੇ ਖਿਲਾਫ ਹੁੰਦਾ, ਉਹਦੇ ਖਿਲਾਫ ਕੁਰਬਾਨੀ ਦੇਣੀ ਸੀ। ਉਹ ਕੁਰਬਾਨੀ ਦਾ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ, ਇਸ ਲਈ ਸਕੂਲ ਲੈਵਲ ਤੇ ਹੀ ਹੋਣਾ ਚਾਹੀਦਾ।
ਵੀ ਕਹਿ ਸਕਦੇ ਲੋਕ ਵੀ ਜਿਹੜੇ ਸਕੂਲ ਲੈਵਲ ਤੇ ਵੀ ਜਿਹੜੇ ਆ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੋਣੇ ਚਾਹੀਦੇ ਆ, ਕਿਉਂਕਿ ਜਿਹੜੀ ਕੁਰਬਾਨੀ ਦਿੱਤੀ ਨੇ ਗੁਰੂਆਂ ਨੇ, ਉਹਦੇ ਬਾਰੇ ਜਿਹੜਾ ਵੀ ਬੱਚਿਆਂ ਨੂੰ ਵੀ ਜਿਹੜਾ ਜਾਣੂ ਹੋਣਾ ਚਾਹੀਦਾ, ਕਿਉਂਕਿ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੈ ਤੇ ਇਹ ਮਤਲਬ ਕਿ ਇੱਕ ਵਾਰ ਨਹੀਂ ਕਰਾਉਣੇ ਚਾਹੀਦੇ, ਇਹ ਜਿਹੜੇ ਸਕੂਲਾਂ ਦੇ ਵਿੱਚ ਵੀ ਹਰ ਸਕੂਲ ਦੇ ਵਿੱਚ ਕਰਵਾਉਣੇ ਚਾਹੀਦੇ, ਤਾਂ ਜੋ ਬੱਚਿਆਂ ਨੂੰ ਜਿਹੜਾ ਐਮਬੀਏ ਗੁਰੂਆਂ ਦੀ ਜਿਹੜੀ ਸ਼ਹਾਦਤ ਦਿੱਤੀ ਆ ਉਸ ਦੇ ਬਾਰੇ ਜਿਹੜਾ ਜਾਣੂ ਕਰਾਇਆ ਜਾ ਸਕੇ ਤੇ ਉਹਦਾ ਮਹੱਤਵਤਾ ਜਿਹੜੀ ਆ ਉਹ ਦੱਸੀ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur. ਸ਼ਹਾਦਤ ਤੇ ਜਿਹੜਾ ਪ੍ਰੋਗਰਾਮ ਹੈ, ਇਹ ਕੀ ਮੈਸੇਜ ਦੇਣ ਜਾ ਰਿਹਾ ਜੀ?
ਅੱਜ ਜੀ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਹੈ, ਸਾਢੇ ਤਿੰਨ ਸੌ ਸਾਲਾਂ ਦੇ ਅ, ਸਮਾਗਮ ਦੇ ਤਹਿਤ ਇਹ ਸਾਰੇ ਜ਼ਿਲ੍ਹਿਆਂ 'ਚ ਹੋ ਰਿਹਾ ਹੈ। ਅੱਜ ਫਿਰੋਜ਼ਪੁਰ ਵਿਖੇ ਆਪਣੇ Cantt Board Stadium light and sound show ਦਾ ਆਪਣਾ ਅੱਜ ਦਾ ਆਗਾਜ਼ ਕੀਤਾ ਜਾ ਰਿਹਾ ਹੈ ਤੇ ਗੁਰੂ ਸਾਹਿਬ ਬਾਰੇ ਸਾਰੇ ਉਹਨਾਂ ਦੇ ਇੱਕ ਡਿਪਾਰਟਮੈਂਟ ਵੱਲੋਂ ਇੱਕ ਲਾਈਟ ਐਂਡ ਸਾਊਂਡ ਸ਼ੋਅ ਦੇ ਮਾਧਿਅਮ ਤੇ ਰਾਹੀਂ ਇੱਕ ਅ, ਆਪਾਂ ਸਾਰਿਆਂ ਨੂੰ ਜਨਤਕ ਕਰਾਉਣ ਦੀ ਇੱਕ ਇਹ ਪਹਿਲ ਕਦਮੀ ਕੀਤੀ ਗਈ ਹੈ। ਤਾਂ ਮੇਰੀ ਇਹੀ ਸਾਰਿਆਂ ਨੂੰ ਅਪੀਲ ਹੈ ਕਿ ਆਪਣਾ ਵੱਧ ਚੜ੍ਹ ਕੇ ਆਓ ਜੀ ਤੇ ਇਸ ਸਮਾਗਮ ਦਾ ਪਾਰਟ ਬਣੋ।
ਕੀ ਮੈਸੇਜ ਦੇਣ ਜਾ ਰਹੇ ਆ ਸਰ ਪ੍ਰਸ਼ਾਸਨ?
ਅਹ ਮੇਰਾ ਇਹੀ ਹੈ ਜੀ ਵੀ ਬਹੁਤ ਇੱਥੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਤੇ ਇੱਥੇ ਲਾਈਟ ਐਂਡ ਸਾਊਂਡ ਜਿਹੜਾ ਪ੍ਰੋਗਰਾਮ ਹੈ, ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਆਰਗੇਨਾਈਜ਼ ਕੀਤਾ ਗਿਆ। ਬਾਕੀ ਥਾਵਾਂ ਤੇ ਪਹਿਲਾਂ ਵੀ ਚੱਲਿਆ, ਇੱਥੇ ਵੀ ਬਹੁਤ ਵਧੀਆ ਆਰਗੇਨਾਈਜ਼ ਕੀਤਾ ਗਿਆ ਤੇ ਮੈਂ ਸਾਰਿਆਂ ਨੂੰ ਇਹੀ ਕਹੂੰਗਾ, ਸਾਰੇ ਆਉਣ ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ।
ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹਾਦਤ ਨੂੰ ਸਮਰਪਿਤ ਪ੍ਰੋਗਰਾਮ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਅ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਵੱਲੋਂ ਜੋ ਇਹ ਐਫਰਟਸ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕੀਤੀਆਂ ਗਈਆਂ, ਮੈਂ ਉਹਨਾਂ ਦਾ ਧੰਨਵਾਦ ਕਰਾਂਗੀ, ਕਿਉਂਕਿ ਇਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਸਿੱਖਿਆ ਦਿੰਦਾ ਕਿ ਕਿਸ ਤਰ੍ਹਾਂ ਮਾਨਵਤਾ ਨੂੰ ਸਭ ਤੋਂ ਉੱਚਾ ਧਰਮ ਮੰਨ ਕੇ ਗੁਰੂ ਜੀ ਨੇ ਸ਼ਹੀਦੀ ਦਿੱਤੀ ਸੀ ਔਰ ਸਾਡੇ ਬੱਚਿਆਂ ਨੂੰ ਇਸ ਇਤਿਹਾਸ ਤੋਂ ਜਾਣੂ ਕਰਾਉਣਾ ਜ਼ਰੂਰੀ ਸੀ। ਸੋ ਇੱਕ ਮਹੱਤਵਪੂਰਨ ਕਦਮ ਹੈ।
ਮੈਮ, ਇਸ ਤਰ੍ਹਾਂ ਦੇ ਉਪਰਾਲੇ ਕੀ ਲੋਕਾਂ ਨੂੰ ਕਹਿੰਦੇ ਨੇ ਵੀ ਅਹ, ਹੋਰ ਕਰਵਾਉਣੇ ਚਾਹੀਦੇ ਨੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਾਨੂੰ ਆਪਣੇ ਇਤਿਹਾਸ ਨਾਲ, ਜੋ ਕਿ ਗੌਰਵਮਈ ਇਤਿਹਾਸ ਪੰਜਾਬ ਦਾ, ਸਿੱਖੀ ਦਾ, ਉਹਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਔਰ ਲਗਾਤਾਰ ਸਾਡੇ ਬੱਚਿਆਂ ਨੂੰ ਇਹਦੇ ਵਿੱਚ ਇਨਵੋਲਵ ਕਰਨਾ ਜ਼ਰੂਰੀ ਹੈ।
ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਫਿਰੋਜ਼ਪੁਰ ਵਾਸਤੇ ਅੱਜ ਜਿਹੜਾ ਹੈ ਵੀ ਲਾਈਟ ਐਂਡ ਸਾਊਂਡ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਜਿਹਦਾ ਮਤਲਬ ਇਹ ਦੱਸਿਆ ਜਾ ਰਿਹਾ ਵੀ ਜਿਹੜੇ ਲੋਕਾਂ ਨੂੰ ਇਹ ਗੁਰੂ ਸਾਹਿਬ ਦੀ ਜਿਹੜੀ ਹੈ ਸ਼ਹੀਦੀ ਦੇ ਸ਼ਹੀਦ- ਸ਼ਹਾਦਤ ਹੋਈ ਸੀ, ਉਹਦੇ ਬਾਰੇ ਜਾਣੂ ਕਰਾਇਆ ਜਾਏਗਾ। ਵੀ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਵੱਡੀ ਤਾਦਾਦ ਵਿੱਚ ਜਿਹੜੇ ਲੋਕ ਆ ਇੱਥੇ ਸ਼ਾਮਲ ਹੋਏ ਆ। ਸਕੂਲ ਦੇ ਬੱਚੇ ਵੀ ਜਿਹੜੇ ਕਾਫੀ ਆਏ ਨੇ, ਜਿਹੜੇ ਲੀਡਰ ਸਾਹਿਬਾਨ ਵੀ ਇੱਥੇ ਪਹੁੰਚੇ ਤੇ ਪ੍ਰਸ਼ਾਸਨਿਕ ਅਮਲਾ ਵੀ ਪੂਰੀ ਤਰ੍ਹਾਂ ਜਿਹੜਾ ਇੱਥੇ ਜਿਹੜਾ ਉਹ ਦਿਖਾਈ ਦੇ ਰਿਹਾ। ਵੀ ਕਾਫੀ ਜਿਹੜੇ ਵਧੀਆ ਜਿਹੜੀਆਂ ਨੇ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ, ਜਿਹੜੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਲਾਈਟ ਐਂਡ ਸਾਊਂਡ ਜਿਹੜਾ ਸਿਸਟਮ ਪੰਜਾਬ ਸਰਕਾਰ ਦਾ ਉਪਰਾਲਾ ਜਿਹੜਾ ਉਹ ਦੇਖਣ ਨੂੰ ਮਿਲਿਆ ਪਿਆ, ਜੋ ਵਧੀਆ ਜਿਹੜੇ ਲੋਕ ਜਿਹਦੀ ਸਰਾਹਨਾ ਕਰਦੇ ਹੋਏ ਵੀ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ, ਕਿਉਂਕਿ ਲੋਕਾਂ ਦਾ ਕਹਿਣਾ ਵੀ ਜਿਹੜੀ ਨੌਜਵਾਨ ਖਾਸ ਤੌਰ ਤੇ ਜਿਹੜੀ ਪੀੜ੍ਹੀ ਹੈਗੀ ਆ, ਉਹ ਗੁਰੂਆਂ ਦੀ ਸ਼ਹਾਦਤਾਂ ਜਿਹੜੀਆਂ ਹੈਗੀਆਂ ਉਸ ਬਾਰੇ ਜਾਣੂ ਨਹੀਂ ਹੁੰਦੀਆਂ ਤੇ ਗੁਰੂਆਂ ਦੀ ਸ਼ਹਾਦਤਾਂ ਤੋਂ ਤੋਂ ਮੈਂ ਕਹਿ ਸਕਦੇ ਜਾਣਕਾਰੀ ਜਿਹੜੀ ਆ ਉਹਦੇ ਤੋਂ ਦੂਰ ਹੁੰਦੀਆਂ ਜਾ ਰਹੀਆਂ ਨੇ, ਜਿਸ ਕਰਕੇ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਇਹ ਜਿਹੜੇ ਪ੍ਰੋਗਰਾਮ ਹੈ ਇਹ ਹੋਣੇ ਚਾਹੀਦੇ ਆ। ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਵੱਡੀ ਤਾਦਾਦ ਵਿੱਚ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਆ। ਵੀ ਜਿਹੜੇ ਲਾਈਟ ਐਂਡ ਸਾਊਂਡ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਸ਼ੋਅ ਕਰਾਇਆ ਜਾ ਰਿਹਾ, ਉਹ ਆਪਣੇ ਆਪ ਦੇ ਵਿੱਚ ਵੀ ਇੱਕ ਵੀ ਕਹਿ ਸਕਦੇ ਆ ਵੀ ਵਧੀਆ ਜਿਹੜਾ ਉਹ ਦਿਖ- ਦ੍ਰਿਸ਼ ਜਿਹੜਾ ਉਹ ਦਿਖਾਈ ਦੇ ਰਿਹਾ, ਕਿਉਂਕਿ ਇਸ ਦੇ ਨਾਲ ਜਿਹੜੀ ਗੁਰੂ ਸਾਹਿਬ ਦੀ ਜਿਹੜੀ ਇਹ ਸ਼ਹਾਦਤ ਹੈਗੀ ਆ ਉਸ ਬਾਰੇ ਜਿਹੜਾ ਸਾਰਿਆਂ ਨੂੰ ਜਿਹੜਾ ਜਾਣੂ ਕਰਾਇਆ ਜਾ ਰਿਹਾ, ਬੱਚਿਆਂ ਨੂੰ ਵੀ ਖਾਸ ਤੌਰ ਤੇ ਉਹ ਜਾਣੂ ਕ- ਕਰਾਇਆ ਜਾ ਰਿਹਾ ਤਾਂ ਜੋ ਪਤਾ ਚੱਲ ਸਕੇ ਵੀ ਜਿਹੜੇ ਇਹ ਗੁਰੂ ਤੇਗ ਬਹਾਦਰ ਜੀ ਨੇ ਜਿਹੜੀ ਸ਼ਹਾਦਤ ਦਿੱਤੀ ਸੀ, ਇਹ ਸਮਰਪਿਤ ਜਿਹੜਾ ਇਹ ਪ੍ਰੋਗਰਾਮ ਹੈ ਇਹ ਜਿਹੜਾ ਕਰਵਾਇਆ ਜਾ ਰਿਹਾ। ਖਾਸ ਖਾਸ ਤੌਰ ਤੇ ਇਹ ਤਸਵੀਰਾਂ ਜਿਹੜੀਆਂ ਇਹ ਨਿਕਲ ਕੇ ਸਾਹਮਣੇ ਆ ਰਹੀਆਂ, ਜਿਹਦੇ ਵਿੱਚ ਕਾਫੀ ਜਿਹੜੇ ਫਿਰੋਜ਼ਪੁਰ ਸ਼ਹਿਰ ਦੇ ਜਿਹੜੇ ਲੋਕ ਹੈ ਉਹ ਕਾਫੀ ਇੱਥੇ ਵੱਡੀ ਤਾਦਾਦ ਵਿੱਚ ਪਹੁੰਚੇ ਹੋਏ ਆ। ਪ੍ਰਸ਼ਾਸਨਿਕ ਅਮਲਾ ਵੀ ਕਿਹਾ ਜਾ ਸਕਦਾ, ਲੀਡਰ ਸਾਹਿਬਾਨ ਵੀ ਕਹੇ ਜਾ ਸਕਦੇ ਆ ਤੇ ਖਾਸ ਤੌਰ ਤੇ ਸਕੂਲੀ ਬੱਚੇ ਵੀ ਇਹਦੇ ਵਿੱਚ ਆਏ ਨੇ। ਖੁੱਲੀ ਸਕੂਲੀ ਬੱਚਿਆਂ ਦੇ ਨਾਲ ਨਾਲ ਜਿਹੜੇ ਪੇਰੈਂਟਸ ਵੀ ਜਿਹੜੇ ਆ ਉਹ ਇਹਦੇ ਜਿਹੜੇ ਇੱਥੇ ਜਿਹੜੇ ਪਹੁੰਚੇ ਆ ਤਾਂ ਜੋ ਇਸ ਪ੍ਰੋਗਰਾਮ ਦੀ ਜਿਹੜੀ ਆ ਉਹ ਖੂਬਸੂ- ਖੂਬਸੂਰਤੀ ਨੂੰ ਜਿਹੜਾ ਹੋਰ ਵੀ ਜਿਹੜਾ ਉਹ ਵਧਾਇਆ ਜਾ ਸਕੇ, ਕਿਉਂਕਿ ਇਸ ਪ੍ਰੋਗਰਾਮ ਦਾ ਹੀ ਮਹੱਤਵ ਇਹ ਆ ਵੀ ਗੁਰੂ ਦੀ ਜਿਹੜੀ ਸ਼ਹਾਦਤ ਹੋਈ ਆ ਗੁਰੂ ਤੇਗ ਬਹਾਦਰ ਜੀ ਦੀ, ਉਹਦੇ ਬਾਰੇ ਜਿਹੜੀ ਆ ਅਮ, ਜ- ਲੋਕਾਂ ਨੂੰ ਜਿਹੜਾ ਜਾਣੂ ਕਰਾਉਣਾ, ਉਹ ਖਾਸ ਤੌਰ ਤੇ ਪੀੜ੍ਹੀ ਨੂੰ ਜਿਹੜੀ ਆ ਲੋ- ਅਮ, ਗੁਰੂਆਂ ਦੀ ਸ਼ਹਾਦਤ ਨੂੰ ਜਿਹੜੀ ਆ ਭੁੱਲਦੀ ਜਾ ਰਹੀ ਆ ਤੇ ਉਸ ਬਾਰੇ ਜਿਹੜਾ ਜਾਗਰੂਕ ਕਰੇ ਕੀਤਾ ਜਾ ਸਕੇ। ਖਾਸ ਤੌਰ ਤੇ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਆ ਉਹਨੂੰ ਇਸ ਜਿਹੜੀ ਆ ਗੁਰੂਆਂ ਦੇ ਜਿਹੜੇ ਅਮ, ਕਹਿ ਸਕਦੇ ਆ ਵੀ ਜਿਹੜੀ ਸ਼ਹਾਦਤਾਂ ਦਿੱਤੀਆਂ ਨੇ ਉਹ ਉਹਦੇ ਬਾਰੇ ਜਿਹੜਾ ਜਾਣੂ ਕਰਾਉਣ ਵਾਸਤੇ ਜਿਹੜੀ ਪ੍ਰੇਰਨਾ ਸਦਕਾ ਜਿਹੜੀ ਇਹ ਪ੍ਰੋਗਰਾਮ ਜਿਹੜਾ ਕਰਵਾਏ ਗਏ ਆ, ਜਿਹਦੀ ਸਾਰੇ ਲੋਕ ਜਿਹੜੀ ਆ ਉਹ ਤਾਰੀਫ ਕਰਦੇ ਹੋਏ ਵੀ ਦਿਖਾਈ ਦੇ ਰਹੇ ਆ ਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਆ ਉਹ ਇੱਥੇ ਪਹੁੰਚੇ ਹੋਏ ਦਿਖਾਈ ਦੇ ਰਹੇ। ਲੋਕਾਂ ਨਾਲ ਵੀ ਗੱਲਬਾਤ ਕਰ ਰਹੇ ਨੇ ਆ ਵੀ ਆਖਿਰ ਲੋਕ ਕੀ ਸੋਚਦੇ ਆ। ਭਾਜੀ, ਜਿਹੜਾ ਨਹੀਂ ਜਿਹੜਾ ਅੱਜ ਜਿਹੜਾ ਪ੍ਰੋਗਰਾਮ ਹੈਗਾ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਾਣਾ ਸੀ ਕਿਤੇ। ਬਹੁਤ ਅੱਛਾ ਪ੍ਰੋਗਰਾਮ, ਬਹੁਤ ਅੱਛਾ ਪ੍ਰੋਗਰਾਮ ਹੋ ਰਿਹਾ। ਸਕੂਲਸ ਵਿੱਚ ਵੀ ਚਾਹੀਦਾ ਹੈ, ਸਪੈਸੀਫਿਕ ਸਕੂਲਸ ਦੇ ਛੋਟੇ ਲੈਵਲ ਤੇ ਵੀ ਚਾਹੀਦਾ ਹੈ, ਉੱਥੇ ਵੀ ਕਰਵਾਇਆ ਹੈ। ਪਰ ਅੱਛਾ ਪ੍ਰੋਗਰਾਮ ਸਰ, ਮੈਸੇਜ ਦਿੰਦਾ ਸਿੱਖ ਸਾਰੇ ਹਰੇਕ ਬੰਦੇ ਨੂੰ ਮਾਨਵਤਾ ਦੀ ਕੁਰਬਾਨੀ ਹੈ ਸਿੱਖ ਧਰਮ ਦੇ ਵਿੱਚ ਉਹ ਨਜ਼ਰ ਆਉਂਦੀ ਹੈ।
ਇਹ ਕੀ ਮੈਸੇਜ ਕੀ ਦਿੰਦਾ ਜੀ?
ਸ੍ਰਿਸ਼ਟੀ ਨੂੰ ਪੂਰਾ ਕੁਰਬਾਨੀ ਦਿੱਤੀ ਸੀ ਉਹਨਾਂ ਨੇ ਤੇ ਜਿਹੜਾ ਵੀ ਉਸ ਟਾਈਮ ਜ਼ੁਲਮ ਦੇ ਖਿਲਾਫ ਹੁੰਦਾ, ਉਹਦੇ ਖਿਲਾਫ ਕੁਰਬਾਨੀ ਦੇਣੀ ਸੀ। ਉਹ ਕੁਰਬਾਨੀ ਦਾ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ, ਇਸ ਲਈ ਸਕੂਲ ਲੈਵਲ ਤੇ ਹੀ ਹੋਣਾ ਚਾਹੀਦਾ।
ਵੀ ਕਹਿ ਸਕਦੇ ਆ ਲੋਕ ਵੀ ਜਿਹੜੇ ਸਕੂਲ ਲੈਵਲ ਤੇ ਵੀ ਜਿਹੜੇ ਆ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੋਣੇ ਚਾਹੀਦੇ ਆ, ਕਿਉਂਕਿ ਜਿਹੜੀ ਕੁਰਬਾਨੀ ਦਿੱਤੀ ਨੇ ਗੁਰੂਆਂ ਨੇ ਉਹਦੇ ਬਾਰੇ ਜਿਹੜਾ ਵੀ ਬੱਚਿਆਂ ਨੂੰ ਵੀ ਜਿਹੜਾ ਜਾਣੂ ਹੋਣਾ ਚਾਹੀਦਾ, ਕਿਉਂਕਿ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੈ ਤੇ ਇਹ ਮਤਲਬ ਕਿ ਇੱਕ ਵਾਰ ਨਹੀਂ ਕਰਾਉਣੇ ਚਾਹੀਦੇ, ਇਹ ਜਿਹੜੇ ਸਕੂਲਾਂ ਦੇ ਵਿੱਚ ਵੀ ਹਰ ਸਕੂਲ ਦੇ ਵਿੱਚ ਕਰਵਾਉਣੇ ਚਾਹੀਦੇ ਤਾਂ ਜੋ ਬੱਚਿਆਂ ਨੂੰ ਜਿਹੜਾ ਐਮਬੀਏ ਗੁਰੂਆਂ ਦੀ ਜਿਹੜੀ ਸ਼ਹਾਦਤ ਦਿੱਤੀ ਆ ਉਸ ਦੇ ਬਾਰੇ ਜਿਹੜਾ ਜਾਣੂ ਕਰਾਇਆ ਜਾ ਸਕੇ ਤੇ ਉਹਦਾ ਮਹੱਤਵਤਾ ਜਿਹੜੀ ਆ ਉਹ ਦੱਸੀ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur. ਸ਼ਹਾਦਤ ਤੇ ਜਿਹੜਾ ਪ੍ਰੋਗਰਾਮ ਹੈ ਇਹ ਕੀ ਮੈਸੇਜ ਦੇਣ ਜਾ ਰਿਹਾ ਜੀ?
ਅੱਜ ਜੀ ਲਾਈਟ ਐਂਡ ਸਾਊਂਡ ਸ਼ੋ ਜਿਹੜਾ ਹੈ ਸਾਢੇ ਤਿੰਨ ਸੌ ਸਾਲਾਂ ਦੇ ਸਮਾਗਮ ਦੇ ਤਹਿਤ ਇਹ ਸਾਰੇ ਜ਼ਿਲ੍ਹਿਆਂ 'ਚ ਹੋ ਰਿਹਾ ਹੈ। ਅੱਜ ਫਿਰੋਜ਼ਪੁਰ ਵਿਖੇ ਆਪਣੇ Cantt Board Stadium Light and Sound Show ਦਾ ਆਪਣਾ ਅੱਜ ਦਾ ਆਗਾਜ਼ ਕੀਤਾ ਜਾ ਰਿਹਾ ਹੈ ਤੇ ਗੁਰੂ ਸਾਹਿਬ ਬਾਰੇ ਸਾਰੇ ਉਹਨਾਂ ਦੇ ਇੱਕ ਡਿਪਾਰਟਮੈਂਟ ਵੱਲੋਂ ਇੱਕ ਲਾਈਟ ਐਂਡ ਸਾਊਂਡ ਸ਼ੋਅ ਦੇ ਮਾਧਿਅਮ ਤੇ ਰਾਹੀਂ ਇੱਕ ਅ, ਆਪਾਂ ਸਾਰਿਆਂ ਨੂੰ ਜਨਤਕ ਕਰਾਉਣ ਦੀ ਇੱਕ ਇਹ ਪਹਿਲ ਕਦਮੀ ਕੀਤੀ ਗਈ ਹੈ। ਤਾਂ ਮੇਰੀ ਇਹੀ ਸਾਰਿਆਂ ਨੂੰ ਅਪੀਲ ਹੈ ਕਿ ਆਪਣਾ ਵੱਧ ਚੜ੍ਹ ਕੇ ਆਓ ਜੀ ਤੇ ਇਸ ਸਮਾਗਮ ਦਾ ਭਾਗ ਬਣੋ।
ਕੀ ਮੈਸੇਜ ਦੇਣ ਜਾ ਰਹੇ ਹੈ ਸਰ ਪ੍ਰਸ਼ਾਸਨ?
ਅਹ ਰਹੀ ਹੈ ਜੀ ਵੀ ਬਹੁਤ ਇੱਥੇ ਸਾਰਿਆਂ ਨੂੰ ਅਹ, ਖੁੱਲ੍ਹਾ ਸੱਦਾ ਹੈ ਤੇ ਇੱਥੇ ਲਾਈਟ ਐਂਡ ਸਾਊਂਡ ਜਿਹੜਾ ਪ੍ਰੋਗਰਾਮ ਹੈ, ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਆਰਗੇਨਾਈਜ਼ ਕੀਤਾ ਗਿਆ। ਬਾਕੀ ਥਾਵਾਂ ਤੇ ਪਹਿਲਾਂ ਵੀ ਚੱਲਿਆ, ਇੱਥੇ ਵੀ ਬਹੁਤ ਵਧੀਆ ਆਰਗੇਨਾਈਜ਼ ਕੀਤਾ ਗਿਆ ਤੇ ਮੈਂ ਸਾਰਿਆਂ ਨੂੰ ਹੀ ਕਹੂੰਗਾ ਸਾਰੇ ਆਉਣ ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ।
ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹਾਦਤ ਨੂੰ ਸਮਰਪਿਤ ਪ੍ਰੋਗਰਾਮ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਅ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਵੱਲੋਂ ਜੋ ਇਹ ਐਫਰਟਸ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕੀਤੀਆਂ ਗਈਆਂ, ਮੈਂ ਉਹਨਾਂ ਦਾ ਧੰਨਵਾਦ ਕਰਾਂਗੀ, ਕਿਉਂਕਿ ਇਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਸਿੱਖਿਆ ਦਿੰਦਾ ਕਿ ਕਿਸ ਤਰ੍ਹਾਂ ਮਾਨਵਤਾ ਨੂੰ ਸਭ ਤੋਂ ਉੱਚਾ ਧਰਮ ਮੰਨ ਕੇ ਗੁਰੂ ਜੀ ਨੇ ਸ਼ਹੀਦੀ ਦਿੱਤੀ ਸੀ ਔਰ ਸਾਡੇ ਬੱਚਿਆਂ ਨੂੰ ਇਸ ਇਤਿਹਾਸ ਤੋਂ ਜਾਣੂ ਕਰਾਉਣਾ ਜ਼ਰੂਰੀ ਸੀ। ਸੋ ਇੱਕ ਮਹੱਤਵਪੂਰਨ ਕਦਮ ਹੈ।
ਮੈਮ, ਇਸ ਤਰ੍ਹਾਂ ਦੇ ਉਪਰਾਲੇ ਕੀ ਲੋਕਾਂ ਨੂੰ ਕਹਿੰਦੇ ਨੇ ਵੀ ਅਹ, ਹੋਰ ਕਰਵਾਉਣੇ ਚਾਹੀਦੇ ਨੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਾਨੂੰ ਆਪਣੇ ਇਤਿਹਾਸ ਨਾਲ, ਜੋ ਕਿ ਗੌਰਵਮਈ ਇਤਿਹਾਸ ਪੰਜਾਬ ਦਾ, ਸਿੱਖੀ ਦਾ, ਉਹਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਔਰ ਲਗਾਤਾਰ ਸਾਡੇ ਬੱਚਿਆਂ ਨੂੰ ਇਹਦੇ ਵਿੱਚ ਇਨਵੋਲਵ ਕਰਨਾ ਜ਼ਰੂਰੀ ਹੈ।